ਦੇਖੋ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਦੀ ਮੌਜੂਦਾ ਸਮੇਂ ਸਥਿਤੀ ਹੈ ਕਿ charanjit singh channi ਨੇ ਜਿਹੜਾ ਘਰ ਦੇ ਵਿੱਚ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਕਿ ਕਾਂਗਰਸ ਹਾਈਕਮਾਂਡ ਨੂੰ ਇਹ ਦਿਖਾਇਆ ਕਿ ਜੇਕਰ ਤੁਸੀਂ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿਓ ਦੋ ਹਜ਼ਾਰ ਸਤਾਈ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੀ ਜਿਹੜੀ ਧੜੇਬੰਦੀ ਹੈ ਉਹ ਖਤਮ ਹੋ ਜਾਵੇਗੀ, ਜਾਂ ਫਿਰ ਉਹਨਾਂ ਨੂੰ ਇਹ ਸੀ ਕਿਤੇ ਕੋਈ ਹੋਰ ਨਾ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਹੋ ਜਾਵੇ, ਉਸ ਤੋਂ ਪਹਿਲਾਂ ਹੀ ਹਾਈਕਮਾਂਡ ਦੇ ਉੱਤੇ ਦਬਾਅ ਪਾ ਦਿੱਤਾ ਜਾਵੇ। ਜਿਸ ਤਰ੍ਹਾਂ ਹਾਈਕਮਾਂਡ ਦੇ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਜੋ ਚਰਚਾਵਾਂ ਚੱਲ ਰਹੀਆਂ ਕਿ ਪੰਜਾਬ ਦੀ ਕਾਂਗਰਸ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ, ਭਾਵੇਂ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਗੱਲ ਕਰ ਲਈ ਜਾਂ ਫਿਰ ਹੋਰ ਜਿਹੜੇ ਵਿਭਾਗ ਕਹਿ ਲਈਏ ਆਪਾਂ ਜਾਂ ਫਿਰ ਕਹਿ ਲਈਏ ਜਿਹੜੇ ਹੋਰ ਅਹੁਦੇ ਨੇ ਅਹਿਮ, ਉਹਨਾਂ ਨੂੰ ਲੈ ਕੇ ਵੀ ਵੱਡਾ ਉਥਲ-ਪੁਥਲ ਵੇਖਣ ਨੂੰ ਮਿਲ ਸਕਦਾ। ਇਹ ਚਰਚਾਵਾਂ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਜਾਰੀ ਨੇ। ਪਰ ਮੌਜੂਦਾ ਸਮੇਂ ਜਿਸ ਤਰ੍ਹਾਂ charanjit singh channi ਦੇ ਘਰ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਪੰਜਾਬ ਕਾਂਗਰਸ ਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਵਿਰੋਧੀਆਂ ਦੇ ਲਈ ਜਿੱਥੇ ਇਹ ਤਸਵੀਰ ਜਾਂ ਫਿਰ ਉਹ ਜਿਹੜੀਆਂ ਵੀਡੀਓਜ਼ ਸਾਹਮਣੇ ਆਈਆਂ ਨੇ, ਭਾਵੇਂ ਰਾਜਾ ਵੜਿੰਗ ਤੇ charanjit singh channi ਦੀ ਜੱਫੀ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਲੀਡਰਸ਼ਿਪ ਦੀ ਗੱਲ ਕਰ ਲਈਏ, ਤਾਂ ਹੈਰਾਨ ਕਰਨ ਵਾਲੀਆਂ ਜ਼ਰੂਰ ਸੀ ਕਿ ਜੇਕਰ ਕਾਂਗਰਸ ਇਸ ਤਰ੍ਹਾਂ ਇਕਜੁੱਟ ਹੋ ਗਈ, ਇਸ ਤਰ੍ਹਾਂ ਸਿਰਾਂ ਦੇ ਨਾਲ ਸਿਰ ਮਿਲਾ ਕੇ ਦੋ ਹਜ਼ਾਰ ਸਤਾਈ ਦੀ ਚੋਣ ਲੜਦੀ ਹੈ, ਭਾਵੇਂ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਉਹ ਚੌਥੇ ਨੰਬਰ ਦੇ ਉੱਤੇ ਜ਼ਰੂਰ ਆਈ ਹੋਵੇ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਲੜਾਈ ਦੇ ਵਿੱਚ ਉਹ ਪੰਜਾਬ ਕਾਂਗਰਸ ਜਿਹੜੀ ਅਕਾਲੀ ਦਲ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈ, ਬੀਜੇਪੀ ਦੀ ਗੱਲ ਕਰ ਲਈ, ਯਾਨੀ ਕਿ ਜਿਹੜੀ ਵਿਰੋਧੀ ਧਿਰਾਂ ਹੋਣਗੀਆਂ ਉਹਨਾਂ ਨੂੰ ਟੱਕਰ ਦੇਣ ਦੇ ਲਈ ਪੂਰੀ ਯਤਨਸ਼ੀਲ ਹੈ ਤੇ ਪੂਰੀ ਤਿਆਰੀ ਦੇ ਨਾਲ ਦੋ ਹਜ਼ਾਰ ਸਤਾਈ ਦੀ ਜਿਹੜੀ ਮਿਸ਼ਨ ਹੈ ਉਸ ਨੂੰ ਆਰੰਭ ਕਰ ਦਿੱਤਾ ਗਿਆ ਕਾਂਗਰਸ ਦੇ ਵੱਲੋਂ। ਪਰ ਇੱਥੇ ਜਿਸ ਤਰ੍ਹਾਂ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਉਹਨਾਂ ਨੂੰ ਜੱਫੀ ਪਾ ਕੇ ਮਿਲਿਆ ਜਾਂਦਾ, ਉਹ ਤਸਵੀਰ ਆਉਂਦੀ ਹੈ, ਤਾਂ ਇਹ ਸੁਨੇਹਾ ਜ਼ਰੂਰ ਗਿਆ ਕਿ ਕਾਂਗਰਸ ਇਕਜੁੱਟ ਹੈ। ਪਰ ਹਾਲੇ ਕਾਂਗਰਸ ਇਕਜੁੱਟ ਹੈਗੀ ਹੈ ਕਿ ਜਿਸ ਤਰ੍ਹਾਂ ਇੱਕ ਨਿੱਜੀ ਸਮਾਗਮ ਸੀ ਉਸਦੇ ਵਿੱਚ ਜਿਸ ਤਰ੍ਹਾਂ ਉਹ ਪਹੁੰਚੇ ਨੇ, ਕਿ ਇਹਦੇ ਕਰਕੇ ਤਾਂ ਨਹੀਂ ਕਾਂਗਰਸ ਇਕਜੁੱਟ ਹੋ ਗਈ? ਕਿ ਚਰਚਾਵਾਂ ਪਿਛਲੇ ਸਮੇਂ ਦੇ ਵਿੱਚ ਇਹ ਵੀ ਚੱਲ ਰਹੀਆਂ ਸੀ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਕੇ ਪੰਜਾਬ ਕਾਂਗਰਸ ਦੇ ਵੱਲ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤੋਰਿਆ ਜਾ ਸਕਦਾ ਹੈ, ਜਿਸ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ। ਭਾਵੇਂ ਹੁਣ ਇਸ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਸਾਹਮਣੇ ਆਵੇਗਾ ਕਿ ਸੱਚਮੁੱਚ ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਜਾਂ ਫਿਰ charanjit singh channi ਜਿਹੜੇ ਸੀਐਮ ਦੇ ਚਿਹਰੇ ਦੇ ਵਜੋਂ ਐਲਾਨ ਦਿੱਤੇ ਜਾਣਗੇ, ਜਾਂ ਫਿਰ ਇਸ ਵਾਰ ਕਾਂਗਰਸ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ ਚੋਣ ਲੜੇਗੀ। ਕਿਉਂਕਿ ਦੇਖੋ, ਇੱਕ ਗੱਲ ਤਾਂ ਹੈ ਨਾ, ਪੰਜਾਬ ਦੇ ਵਿੱਚ ਬਿਨਾਂ ਚਿਹਰੇ ਤੋਂ ਜੇਕਰ ਕਾਂਗਰਸ ਲੜਦੀ ਹੈ ਤਾਂ ਕਿਤੇ ਨਾ ਕਿਤੇ ਇਕਜੁੱਟਤਾ ਫਿਰ ਕਾਇਮ ਰਹਿ ਸਕਦੀ ਹੈ, ਇਹ ਵੀ ਵੱਡਾ ਸਵਾਲ ਹੈ। ਜੇਕਰ ਬਿਨਾਂ ਚਿਹਰੇ ਤੋਂ ਲੜਦੀ ਹੈ ਤਾਂ ਕਿਤੇ ਨਾ ਕਿਤੇ ਜਿਹੜੀ ਲੀਡਰ ਨੇ ਉਹ ਜੇਕਰ ਦੇਖਿਆ ਜਾਵੇ ਤਾਂ ਵੋਟਰਾਂ ਦੇ ਵਿੱਚ ਉਹ ਪ੍ਰਭਾਵ ਪਾਉਣ ਦੇ ਵਿੱਚ ਕਾਮਯਾਬ ਹੋਣਗੇ? ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗਲਤੀ ਆਮ ਆਦਮੀ ਪਾਰਟੀ ਨੇ ਕੀਤੀ ਸੀ, ਜਦੋਂ ਮੁੱਖ ਮੰਤਰੀ ਦਾ ਚਿਹਰਾ ਨਹੀਂ ਅਨਾਉਂਸ ਕੀਤਾ ਸੀ ਤਾਂ ਵਿਰੋਧੀਆਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਸੀ ਕਿ ਇਹਨਾਂ ਦੇ ਵੱਲੋਂ ਤਾਂ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਹੈ ਜਿਹੜਾ ਪੰਜਾਬ ਦਾ ਉਹ ਬਣਾ ਦਿੱਤਾ ਜਾਣਾ, ਜਿਸ ਨੂੰ ਲੈ ਕੇ ਜੋ ਕੁਝ ਸਾਰੀਆਂ ਘਟਨਾਵਾਂ ਆਪਾਂ ਦੇਖੀਆਂ ਨੇ, ਜੋ ਹਾਲਾਤ ਸੀ। ਫਿਰ ਬਾਈ ਦੇ ਵਿੱਚ ਉਹਨਾਂ ਨੇ ਜੋ ਮੁੱਖ ਮੰਤਰੀ ਭਗਵੰਤ ਮਾਨ, ਯਾਨੀ ਕਿ ਭਗਵੰਤ ਮਾਨ ਦੇ ਨਾਂ ਦੇ ਉੱਤੇ ਜਿਹੜੇ ਚਿਹਰੇ ਦੇ ਉੱਤੇ ਚੋਣ ਲੜੀ ਸੀ। ਇਸੇ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਕਾਂਗਰਸ ਕਿਸ ਦੇ ਨਾਂ ਦੇ ਉੱਤੇ ਚੋਣ ਲੜਦੀ ਹੈ, ਇਹ ਦੇਖਣਾ ਬੇਹੱਦ ਖਾਸ ਹੈ। ਪਰ ਇੱਥੇ ਗੱਲਬਾਤ ਆਪਾਂ ਜਿਹੜੀ ਕਰ ਰਹੇ ਹਾਂ ਕਿ ਕਾਂਗਰਸ ਦੇ ਉੱਤੇ ਹੁਣ ਹਾਈ ਕਮਾਂਡ ਜਿਹੜੀ ਨਜ਼ਰ ਹੈ ਜਿਹੜੀ ਉਹ ਬੜੀ ਤਿੱਖੀ ਨਜ਼ਰ ਪੰਜਾਬ ਦੇ ਉੱਤੇ ਰੱਖੀ ਹੋਈ ਹੈ, ਕਿਉਂਕਿ ਪੰਜਾਬ ਦੀ ਚੋਣ ਉਹ ਚੋਣ ਹੈ ਜਿਸ ਨੇ ਪੰਜਾਬ, ਜੇ ਕਾਂਗਰਸ ਜੇਕਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਤਦੀ ਹੈ ਤਾਂ ਉਸ ਦਾ ਸੁਨੇਹਾ ਬਾਕੀ ਸਟੇਟਾਂ ਦੇ ਵਿੱਚ ਜ਼ਰੂਰ ਜਾਵੇਗਾ, ਭਾਵੇਂ ਨਜ਼ਦੀਕ ਲੱਗਦੇ ਸੂਬਾ ਹਰਿਆਣੇ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਹੋਣੀਆਂ ਸਤਾਈ ਤੋਂ ਬਾਅਦ। ਕਿਉਂਕਿ ਜੇਕਰ ਪੰਜਾਬ ਕਾਂਗਰਸ ਇਸ ਵਾਰ ਨਹੀਂ ਆਉਂਦੀ ਤਾਂ ਕਿਉਂਕਿ ਜਿਹੜੀ ਬੀਜੇਪੀ ਦੀ ਨੀਤੀ ਹੈ ਕਿ ਭਾਰਤ ਨੂੰ ਕਾਂਗਰਸ ਮੁਕਤ ਬਣਾਉਣਾ, ਕਿਤੇ ਉਹ ਉਸ ਵੱਲ ਤਾਂ ਨਹੀਂ ਰਾਹ ਅਪਣਾਏ ਜਾ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੂਜੇ ਸਟੇਟਾਂ ਦੇ ਵਿੱਚ ਵੀ ਕਾਂਗਰਸ ਦਾ ਜਿਹੜਾ ਦਬਦਬਾ ਸੀ ਜਾਂ ਜਿਹਨਾਂ ਸਰਕਾਰਾਂ ਸੀ ਉਹ ਵੀ ਲਹਿ ਗਈਆਂ, ਭਾਵੇਂ ਰਾਜਸਥਾਨ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਸਟੇਟਾਂ ਦੀ ਗੱਲ ਕਰ ਲਈਏ। ਪਰ ਹੁਣ ਪੰਜਾਬ ਇੱਕ ਇਹੋ ਜਿਹਾ ਸੂਬਾ ਉਹਨਾਂ ਦੇ ਕੋਲ, ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣ ਜਾਂਦੀ ਹੈ, ਉਮੀਦ ਵੀ ਕਾਂਗਰਸ ਨੂੰ ਬਹੁਤ ਹੈਗੀ ਹੈ ਪੰਜਾਬ ਦੇ ਵਿੱਚ, ਪਰ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਰਣਨੀਤੀ ਤਿਆਰ ਕਰਦੇ ਨੇ, ਕਿਹੋ ਜਿਹੇ ਸਮੀਕਰਨਾਂ ਦੇ ਅਨੁਸਾਰ ਉਹ ਫੀਲਡ ਦੇ ਵਿੱਚ ਜਾਂਦੇ ਨੇ, ਕੀ ਜਿਹੜੇ ਫੈਸਲੇ ਲਏ ਜਾਣਗੇ ਲੋਕਾਂ ਦੀ ਵੋਟਰਾਂ ਦੀ ਸੱਥਾਂ ਤੋਂ ਸਰਵੇਖਣ ਕਰਕੇ ਉਦੋਂ ਲਏ ਜਾਣਗੇ ਜਾਂ ਫਿਰ ਜਿਸ ਤਰ੍ਹਾਂ ਕਹਿ ਦਈਏ ਟੇਬਲਾਂ ਦੇ ਉੱਤੇ ਬਹਿ ਕੇ ਜੇਕਰ ਕਿਸੇ ਲੀਡਰ ਨੇ ਕਹਿਤਾ ਇਹਨੂੰ ਕਰ ਦਿਓ, ਉੱਦਾਂ ਕਰ ਦਿਓ, ਜਾਂ ਫਿਰ ਉਸ ਤਰ੍ਹਾਂ ਫੈਸਲੇ ਲਏ ਜਾਣਗੇ। ਇਹਦੇ ਉੱਤੇ ਕਾਂਗਰਸ ਦਾ ਜਿਹੜਾ ਭਵਿੱਖ ਹੈ ਪੰਜਾਬ ਦੇ ਵਿੱਚ ਉਹ ਟਿਕਿਆ ਹੋਇਆ ਦੋ ਹਜ਼ਾਰ ਸਤਾਈ ਦਾ। ਹੁਣ ਗੱਲ ਕਰ ਲਈਏ ਤਾਂ ਪ੍ਰਧਾਨਗੀ ਦੀ, ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਜਦੋਂ ਪ੍ਰਧਾਨ ਬਣੇ ਸੀ ਨਵਜੋਤ ਸਿੰਘ ਸਿੱਧੂ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਅਪ੍ਰੈਲ ਦੇ ਵਿੱਚ, ਤਾਂ ਉਸ ਤੋਂ ਬਾਅਦ ਕਾਂਗਰਸ ਦਾ ਜਿਹੜਾ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਆਧਾਰ ਦੀ ਗੱਲ ਕਰ ਲਈਏ, ਮਿਆਰ ਦੀ ਗੱਲ ਕਰ ਲਈਏ, ਵੋਟਰਾਂ ਦੇ ਵਿੱਚ ਨਿਰਾਸ਼ਤਾ ਦੀ ਗੱਲ ਕਰ ਲਈਏ, ਉਹ ਬਹੁਤ ਆ ਚੁੱਕੀ ਸੀ। ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਨੇ ਕੰਮ ਕੀਤਾ ਪੰਜਾਬ ਪੱਧਰ ਦੇ ਉੱਤੇ, ਵੱਖੋ ਵੱਖ ਥਾਵਾਂ ਦੇ ਉੱਤੇ, ਜ਼ਿਲ੍ਹਾ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਧਰਨੇ ਲਾਏ ਵੱਖੋ ਵੱਖ ਮੁੱਦਿਆਂ ਨੂੰ ਲੈ ਕੇ, ਕਿਤੇ ਨਾ ਕਿਤੇ ਵਰਕਰਾਂ ਦੇ ਵਿੱਚ ਜਾਨ ਪਾਈ। ਉਸ ਦਾ ਨਤੀਜਾ ਦੋ ਹਜ਼ਾਰ ਬਾਈ ਤੋਂ ਬਾਅਦ ਦੋ ਸਾਲ ਮਿਹਨਤ ਕਰਨ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਸੀ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਦੋਂ ਉਹਨਾਂ ਨੇ ਜਿੱਤ ਦਰਜ ਕੀਤੀ ਦੋ ਦੋ ਹਜ਼ਾਰ ਸਤਾਈ ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਸੀਟਾਂ ਦੇ ਵਿੱਚ ਤੇਰਾਂ ਦੇ ਵਿੱਚੋਂ। ਉਦੋਂ ਕਿਤੇ ਨਾ ਕਿਤੇ ਇਹ ਲੱਗਿਆ ਵੀ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਇਹ ਕਾਮਯਾਬੀ ਜ਼ਰੂਰ ਮਿਲੀ ਹੈ। ਭਾਵੇਂ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤਾਂ ਉਦੋਂ ਤਾਂ ਜਿਹੜੇ ਜਦੋਂ ਸਰਕਾਰ ਬਣੀ ਸੀ ਤਾਂ ਲੀਡਰ ਜਿਹੜੇ ਸੀ ਉਹ ਚੁੱਪ ਕਰਕੇ ਬਹਿ ਗਏ ਸੀ, ਵੱਡੇ ਲੀਡਰ, ਕਾਫੀ ਲੀਡਰ ਸੀ ਜਿਹੜੇ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਲੀਡਰਸ਼ਿਪ ਨੂੰ ਲੈ ਕੇ ਤੁਰੇ ਸੀ, ਜਿੱਦਾਂ ਸੁਖਪਾਲ ਸਿੰਘ ਖਹਿਰਾ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸਦੇ ਆ ਰਹੇ ਨੇ ਜਾਂ ਫਿਰ ਉਹਨਾਂ ਨੂੰ ਘੇਰਦੇ ਆ ਰਹੇ ਨੇ, ਸਵਾਲ ਸਵਾਲ ਖੜੇ ਕਰ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ। ਇਸੇ ਤਰ੍ਹਾਂ ਹੋਰ ਕੋਈ ਲੀਡਰ ਇੰਨਾ ਖੁੱਲ੍ਹ ਕੇ ਨਹੀਂ ਦਿਖਾਈ ਦੇ ਰਿਹਾ। ਇਹ ਵੀ ਚਰਚਾਵਾਂ ਲਗਾਤਾਰ ਪੰਜਾਬ ਕਾਂਗਰਸ ਦੇ ਵਿੱਚ ਜੁੜੀਆਂ ਹੋਈਆਂ ਨੇ ਕਿ ਸੁਖਪਾਲ ਸਿੰਘ ਖਹਿਰੇ ਨੂੰ ਪ੍ਰਧਾਨ ਬਣਾਉਣਾ ਚਾਹੀਦਾ, ਵਿਰੋਧੀ ਧਿਰ ਦਾ ਨੇਤਾ ਸੁਖਪਾਲ ਸਿੰਘ ਖਹਿਰੇ ਨੂੰ ਬਣਾਉਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਤਾਂ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਸਮਾਂ ਵੀ ਨਹੀਂ ਦਿੱਤਾ ਜਾਂਦਾ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ। ਇਸੇ ਤਰ੍ਹਾਂ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਮੌਜੂਦਾ ਸਮੇਂ ਕਿਹੜੇ ਪਾਸੇ ਨੂੰ ਜਾਵੇਗੀ, ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਕਾਂਗਰਸ ਹੈ ਕੀ ਰਣਨੀਤੀ ਤਿਆਰ ਕਰਦੀ ਹੈ, ਕਿ charanjit singh channi ਨੂੰ ਸੀਐਮ ਦਾ ਚਿਹਰਾ ਅਨਾਉਂਸ ਕਰੇਗੀ, ਜੇਕਰ ਅਨਾਉਂਸ ਕਰਦੀ ਹੈ ਤਾਂ ਕਿਹੋ ਜਿਹੇ ਸਮੀਕਰਨ ਪੰਜਾਬ ਦੇ ਵਿੱਚ ਰਹਿਣਗੇ। ਇਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈ ਜਾਂ ਫਿਰ ਜਿਹੜੇ ਹੋਰ ਲੀਡਰਾਂ ਦੀ ਗੱਲ ਕਰ ਲਈ ਜਿਹੜੇ ਚੇ ਇਹਦੇ ਮਤਲਬ ਮੁੱਖ ਮੰਤਰੀ ਦੇ ਦਾਅਵੇਦਾਰ ਮੰਨੇ ਜਾ ਰਹੇ ਸੀ, ਹੁਣ charanjit singh channi ਨੇ ਸਾਰਿਆਂ ਨੂੰ ਸਾਈਡ ਦੇ ਵਿੱਚ ਕਰਨ ਦੇ ਲਈ ਜਿਹੜੀ ਆਪਣੀ ਨੀਤੀ ਹੈ ਉਹ ਘੜ ਲਈ ਹੈ। ਭਾਵੇਂ ਉਹ ਹੁਣ ਖੁਦ ਪੱਤਰਕਾਰ ਬਣ ਗਏ ਹੋਣ, ਉਹਨਾਂ ਦੇ ਵੱਲੋਂ ਇੱਕ ਚੈਨਲ ਚਲਾਇਆ ਜਾ ਰਿਹਾ ਜਿਸ ਦੇ ਉੱਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਾਂ ਫਿਰ ਆਪਣੀ ਸਰਕਾਰ ਦੇ ਸਮੇਂ ਕਾਰਗੁਜ਼ਾਰੀ ਜੋ ਕੀਤੀ ਹੈ ਉਹਨੂੰ ਲੈ ਕੇ ਕੰਮ ਕੀਤਾ ਜਾ ਰਿਹਾ, ਉਹ ਵੀ ਲੋਕਾਂ ਦੇ ਸਾਹਮਣੇ ਰੱਖਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ, ਜਿਸ ਨੂੰ ਲੈ ਕੇ ਸਰਕਾਰ ਨੂੰ ਲਗਾਤਾਰ ਘੇਰ ਰਹੇ ਨੇ। ਉਹਨਾਂ ਦੇ ਵੱਲੋਂ ਹੁਣ ਸਤਾਈ ਦੀ ਜਿਸ ਤਰ੍ਹਾਂ ਤਿਆਰੀ ਕਰ ਦਿੱਤੀ ਗਈ ਹੈ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ charanjit singh channi ਦੇ ਘਰ ਦੇ ਵਿੱਚ ਸਮਾਗਮ ਹੋਇਆ, ਕੀ ਉਸ ਉਹ ਜਿਹਾ ਸਮਾਗਮ ਕਿਸੇ ਹੋਰ ਵੱਡੇ ਲੀਡਰ ਦੇ ਘਰ ਹੋਵੇਗਾ? ਜੇਕਰ ਹੋਵੇਗਾ ਤਾਂ ਉੱਥੇ ਕਾਂਗਰਸ ਸਾਰੀ ਜਾਵੇਗੀ। ਕਿਹੋ ਜਿਹੇ ਕੀ ਕੁਝ ਹੋਊਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਕੀ ਸੋਚਦੇ ਹੋ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।